ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਗੁੱਜਰਾਂ ਕਾਦੀਆਂ। ਸੋ ਇਸ ਪਿੰਡ ਦੇ ਵਿੱਚ ਵੀ ਜਦੋਂ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਕੋਰੀਡੋਰ ਤੋਂ ਜਦੋਂ ਧੂਸੀ ਬੰਨ ਟੁੱਟਿਆ ਸੀ, ਤਾਂ ਇਸ ਪਿੰਡ ਦੇ ਵਿੱਚ ਵੀ ਇਸ ਪਿੰਡ ਵਾਲਿਆਂ ਦੇ ਦੱਸਣਯੋਗ ਹੈ 5 ਤੋਂ 7 ਫੁੱਟ ਪਾਣੀ ਜਿਹੜਾ ਇਸ ਪਿੰਡ ਦੇ ਵਿੱਚ ਵੀ ਰਿਹਾ। ਸੋ ਜਿਹੜੀ ਪਿੰਡ ਦੀਆਂ ਲੋੜਵੰਦ ਵਸਤੂਆਂ ਨੇ, ਜਿਹੜੀ ਸਮਾਜ ਸੇਵੀ ਸੰਸਥਾ ਵੱਲੋਂ ਇਸ ਟਰੈਕਟਰ ਜਾਂ ਬੋਟਾਂ ਰਾਹੀਂ ਇਸ ਪਿੰਡ ਦੇ ਵਿੱਚ ਜਿਹੜੀ ਇਹਨਾਂ ਲੋਕਾਂ ਦੀ ਜਿਹੜੀ ਮਦਦ ਜਿਹੜੀ ਕੀਤੀ ਗਈ। ਸੋ ਇਸ ਪਿੰਡ ਦੇ ਵਿੱਚ ਗਰੀਬ ਜਿਹੜੀ ਬਜ਼ੁਰਗ ਮਾਤਾ ਰਹਿੰਦੀ ਆ, ਸੋ ਹੜ੍ਹ ਦੇ ਨਾਲ ਕਮਰਾ ਜਿਹੜਾ ਕਾਫੀ ਜਿਹੜਾ ਨੁਕਸਾਨਦਾਇਕ ਹੋ ਗਿਆ। ਸੋ ਅੰਦਰ ਦੀ ਜਿਹੜੀਆਂ ਤਸਵੀਰਾਂ ਨੇ ਜ਼ਰੂਰ ਆਪਾਂ ਤੁਹਾਨੂੰ ਜਿਹੜੀਆਂ ਸਾਂਝੀ ਕਰ ਰਹੇ ਹਾਂ। ਸੋ ਕਮਰਾ ਵੀ ਜਿਹੜਾ ਕੱਚਾ, ਅਜੇ ਤੱਕ ਜਿਹੜੀ ਆ ਕਾਫੀ ਦਿਨ ਹੋ ਚੁੱਕੇ ਨੇ ਪਾਣੀ ਨੂੰ, ਅਜੇ ਤੱਕ ਅੰਦਰੋਂ ਜਿਹੜੀ ਸਲਾਬ ਨਹੀਂ ਗਈ। ਸੋ ਬਾਲਿਆਂ ਦੀ ਹਾਲਤ ਵੀ ਜਿਹੜੀ ਤੁਸੀਂ ਦੇਖ ਸਕਦੇ ਹੋ ਨਾਜ਼ੁਕ ਬਣੀ ਆ। ਸੋ ਕਮਰੇ ਦੀ ਜਿਹੜੀਆਂ ਦੇਖੋ ਤਰੇੜਾਂ ਕਿੱਡੀ ਕਿੱਡੀ ਵੱਡੀਆਂ ਜਿਹੜੀਆਂ ਆ ਚੁੱਕੀਆਂ ਨੇ। ਸੋ ਬਾਲੇ ਵੀ ਕਈ ਥਾਵਾਂ ਤੋਂ ਜਿਹੜੇ ਨੇ ਕਰੈਕ ਹੋ ਚੁੱਕੇ ਨੇ। ਸੋ ਕਮਰਾ ਕਹਿ ਸਕਦੇ ਹਾਂ ਆਪਾਂ ਪੂਰੀ ਮੰਨ ਕੇ ਕਿ ਐਡਾ ਜਿਹੜਾ ਮਤਲਬ ਪ੍ਰਬੰਧ ਕਿ ਨਹੀਂ ਹੈਗਾ, ਥੱਲੇ ਜਿਹੜਾ ਨਾਜ਼ੁਕ ਸਥਿਤੀ ਦੇ ਵਿੱਚ ਜਿਹੜਾ ਮਾਤਾ ਜਿਹੜੀ ਬਜ਼ੁਰਗ ਰਹਿੰਦੀ ਆ, ਕੋ ਕਿਸੇ ਟਾਈਮ ਵੀ ਜਿਹੜਾ ਹਾਦਸਾ ਗ੍ਰਸਤ ਹੋ ਸਕਦਾ। ਸੋ ਰੱਬ ਨਾ ਕਰੇ ਇਦਾਂ ਦੀ ਜਿਹੜੀ ਨੌਬਤ ਆਵੇ, ਪਰ ਜਿਸ ਹਿਸਾਬ ਨਾਲ ਕਮਰੇ ਦੀਆਂ ਜਿਹੜੀਆਂ ਨੇ ਨਾਜ਼ੁਕ ਜਿਹੜੀਆਂ ਤਸਵੀਰਾਂ ਬਣੀਆਂ ਨੇ, ਉਹ ਇਹ ਬਿਆਨ ਕਰ ਰਹੀਆਂ ਨੇ ਕਿ ਇਹ ਕਮਰਾ ਕਿਸੇ ਵਕਤ ਵੀ ਜਿਹੜਾ ਹਾਦਸਾ ਗ੍ਰਸਤ ਹੋ ਸਕਦਾ ਹੈ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਹੋਰ ਵੀ ਪਿੰਡ ਦੇ ਲੋਕ ਨੇ, ਜ਼ਰੂਰ ਗੱਲਬਾਤ ਸਾਂਝੀ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਕਸ਼ਮੀਰੋ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਕਾਦੀਆਂ ਗੁੱਜਰਾਂ ਦੀਆਂ ਜੀ। ਹਾਂਜੀ, ਇਹ ਸਾਡੀ ਮਾਤਾ ਵਾ, ਇਹਦੇ ਬਾਕੀ ਬੱਚੇ ਵਿਆਹੇ ਹੋਏ ਵੱਖੋ ਵੱਖੀ ਨੇ, ਕੋਈ ਇਹਦਾ ਸਹਾਰਾ ਨਹੀਂ ਬਣਦਾ। ਇੱਕ ਇਹਦਾ ਮੁੰਡਾ ਕੁਵਾਰਾ ਸੀ, ਉਹ ਇਹਦਾ ਪੂਰਾ ਹੋ ਗਿਆ, ਹੁਣ ਇਹ ਮਾਤਾ ਕੱਲੀ ਰਹਿ ਰਹੀ ਆ ਤੇ ਇਹਦਾ ਸਮਾਨ ਵੀ ਗਰਕ ਹੋ ਗਿਆ ਤੇ ਇਹ ਮਾਤਾ ਦਾ ਕਮਰਾ ਵੀ ਨੀਵਾਂ ਜੇ ਬਿਲਕੁਲ, ਤੇ ਇਹਨੂੰ ਛੱਤ ਦੀ ਜ਼ਰੂਰਤ ਹੈ ਬਹੁਤੀ।
ਜਿਵੇਂ ਤੁਸੀਂ ਦੱਸਦੇ ਜੋ ਵੀ ਪਰਿਵਾਰਕ ਮੈਂਬਰ ਨੇ ਜਾਂ ਹੋਰ ਰਿਸ਼ਤੇਦਾਰ ਨੇ ਜਾਂ ਸਮਾਜ ਸੇਵੀ ਨੇ, ਉਹ ਮਤਲਬ ਇਦਾਂ ਦੇ ਜਿਹੜੇ ਸੰਸਥਾ ਕਰਦੇ ਨੇ, ਰਿਸ਼ਤੇਦਾਰਾਂ ਨੇ ਕਦੇ ਪਹੁੰਚ ਨਹੀਂ ਕੀਤੀ ਮਾਤਾ ਦੀ?
ਨਹੀਂ, ਕੋਈ ਰਿਸ਼ਤੇਦਾਰ ਨੇ ਪਹੁੰਚ ਨਹੀਂ ਕੀਤੀ। ਹਾਂਜੀ।
ਕਿਵੇਂ ਮਾਤਾ ਦਾ ਸਰਕਲ ਜਿਹੜਾ ਕਿਵੇਂ ਚੱਲਦਾ ਸੀ?
ਮਾਤਾ ਦਾ ਪਿਲਸਣ ਆਉਂਦੀ ਜੇ, ਬੁਢੇਪਾ ਪਿਲਸਣ ਆਉਂਦੀ ਜੇ, ਉਹਦੇ ਸਿਰ ਤੇ ਆਪਣਾ ਗੁਜ਼ਾਰਾ ਕਰਦੀ ਆ, ਜਾਂ ਕੋਈ ਪਿੰਡ ਵਿੱਚੋਂ 100-100 ਰੁਪਈਆ ਜਾਂ 6 ਮਹੀਨੇ ਦਾਣੇ ਲਿਆਉਂਦੀ ਆ, ਉਹਦੇ ਨਾਲ ਆਪਣਾ ਚਾਹ ਰੋਟੀ ਦਾ ਗੁਜ਼ਾਰਾ ਕਰਦੀ ਜੀ।
ਕਦੀ ਮਾਤਾ ਦੇ ਰਿਸ਼ਤੇਦਾਰਾਂ ਨੇ ਆ ਕੇ ਦੇਖਿਆ ਵੀ ਮਾਤਾ ਦੀ ਹਾਲਤ ਹੈ ਜਾਂ ਕਮਰੇ ਚ ਆਉਂਦੇ ਨੇ, ਉਹਨਾਂ ਕਦੇ ਦੇਖਿਆ ਨਹੀਂ?
ਨਹੀਂ ਨਹੀਂ, ਹੁਣ ਮਾਤਾ ਦੇ ਜਿਹੜੇ ਭੈਣ ਭਰਾ ਸੀ ਉਹ ਮਰ ਗਏ ਨੇ ਤੇ ਭਣੇਵੀਆਂ ਭਣੇਵੇਂ ਨੇ, ਮਾਤਾ ਦਾ ਮਾਂ ਪਿਓ ਵੀ ਮਰ ਗਿਆ, ਭੈਣਾਂ ਭੈਣਾਂ ਸੀ ਉਹ ਵੀ ਮਰ ਗਈਆਂ ਨੇ ਤੇ ਚਾਰੇ ਭੈਣਾਂ ਹਨ, ਭਰਾ ਇਹਨਾਂ ਦਾ ਕੋਈ ਨਹੀਂ ਸੀ।
ਮੈਂ ਦੇਖਿਆ ਪਿੰਡ ਦੇ ਵਿੱਚ ਡਬਲ ਮੰਜ਼ਲੀ ਜਾਂ ਇਸ ਤੋਂ ਵੱਧ ਜਿਹੜੀਆਂ ਕੋਠੀਆਂ ਨੇ, ਚੰਗੇ ਰਸੂਖ ਵਾਲੇ ਬੰਦੇ ਨੇ, ਕਦੀ ਉਹਨਾਂ ਇਦਾਂ ਦੇ ਲੋੜਵੰਦ ਪਰਿਵਾਰ ਦੀ ਮਦਦ ਨਹੀਂ ਕੀਤੀ?
ਬਿਲਕੁਲ ਨਹੀਂ ਕਿਸੇ ਨੇ ਇੰਨਾ ਕੀਤਾ। ਆਹ ਵਾ 6 ਮਹੀਨੇ ਮਾਤਾ ਜਾਂਦੀ, ਥਾਲੀ ਥਾਲੀ ਦਾਣਿਆਂ ਦੀ ਲਿਆਉਂਦੀ, ਉਹ ਗਰਾਹ ਕੇ ਤੇ ਉਹਦੇ ਨਾਲ ਆਪਣਾ ਟਾਈਮ ਪਾਸ ਕਰਦੀ ਜੀ।
ਕਿੰਨਾ ਕਿੰਨਾ ਪਾਣੀ ਸੀ ਇਸ ਪਿੰਡ ਦੇ ਵਿੱਚ?
ਇਹ ਆ ਜਿੰਨਾ ਜਿੰਨਾ ਬੂਹਾ ਜੇ ਇੰਨਾ ਇੰਨਾ ਪਾਣੀ ਹੈਗਾ ਸੀ, ਬਾਬੇ ਦੀ ਫੋਟੋ ਦਿਖਦੀ ਸੀ, ਬਾਕੀ ਪਾਣੀ ਇੰਨਾ ਇੰਨਾ ਅੰਦਰ ਚ ਹੈਗਾ ਸੀ।
ਉਸ ਟਾਈਮ 'ਚ ਕਮਰੇ ਮਾਤਾ ਕਿੱਥੇ ਰਹਿ ਜਿਹੜੀ?
ਉਸ ਟਾਈਮ ਤੇ ਆਹ ਕੋਠੀ ਤੇ ਆਪਾਂ ਰਹਿ ਰਹੇ ਸੀ ਮਾਤਾ। ਹਾਂਜੀ, ਸਾਰੇ ਪਰਿਵਾਰ ਦੇ ਨਾਲ ਮਾਤਾ ਰਹਿ ਰਹੀ ਸੀ।
ਜਿਹੜੀ ਉੱਤੇ ਤਰਪਾਲ ਪਾਈ ਉਹ ਮਾਤਾ ਨੂੰ ਪਾਈ ਗਈ ਜਾਂ ਕੀ?
ਉਹ ਪਹਿਲਾਂ ਤਾਂ ਅਸੀਂ ਮੁੱਲ ਲਿਆ ਕੇ ਪਾਈ ਸੀ, ਫਿਰ ਇੱਕ ਟਰੱਕ ਵਾਲੇ ਆਏ ਸਨ, ਉਹਨਾਂ ਸਾਨੂੰ ਚਿੱਟੀਆਂ ਤਰਪਾਲਾਂ ਦਿੱਤੀਆਂ, ਬਾਅਦ ਚ ਉਹ ਪਾਈ ਜੇ।
ਨਹੀਂ, ਤੁਸੀਂ ਦੱਸ ਰਹੇ ਹੋ ਟਰੱਕ ਵਾਲੇ, ਉਹ ਟਰੱਕ ਵਾਲੇ ਤਾਂ ਇਸ ਪਿੰਡ ਦੇ ਨਹੀਂ ਆ, ਇਸ ਪਿੰਡ ਵਾਲਿਆਂ ਤਰਪਾਲ ਨਹੀਂ ਦਿੱਤੀ?
ਨਹੀਂ, ਪਿੰਡ ਵਾਲਿਆਂ ਨੇ ਦਿੱਤੀ, ਟਰੱਕ ਤੋਂ ਬਾਹਰੋਂ ਸੇਵਾ ਕਰਨ ਵਾਸਤੇ ਆਏ ਹਨ ਤੇ ਉਹਨਾਂ ਨੇ ਆ ਚਿੱਟੀ ਤਰਪਾਲ ਸਾਨੂੰ ਦਿੱਤੀ, ਬਾਅਦ ਚ ਇਹ ਪਾਈ ਜੇ।
ਚਲੋ, ਉਹ ਤਾਂ ਸਥਿਤੀ ਇੱਕ ਕੁਦਰਤੀ ਮਾਰ ਹੋ ਗਈ ਆ। ਉਸ ਟਾਈਮ ਪਿੰਡ ਵਾਲਿਆਂ ਦੇ ਕੋਲ ਵੀ ਥੋੜਾ ਬਹੁਤਾ ਆਪਣਾ ਹੋਊਗਾ, ਪਰ ਪਿੰਡ ਵਾਲਿਆਂ ਕੋਈ ਸੰਬੰਧ ਨਹੀਂ ਕੱਢਿਆ?
ਕਿਸੇ ਨੇ ਨਹੀਂ ਕੱਢਿਆ, ਕਿਸੇ ਵੀ ਨਹੀਂ, ਬਿਲਕੁਲ ਨਹੀਂ ਕਿਸੇ ਨੇ ਕੱਢਿਆ।
ਹਾਂਜੀ।
ਮਤਲਬ ਕੁੱਲ ਮਿਲਾ ਕੇ ਜਿਹੜੀਆਂ ਬਾਹਰ ਦੀਆਂ ਸੰਸਥਾ ਨੇ ਜਾਂ NRI ਵੀਰ ਨੇ, ਉਹਨਾਂ ਵੱਲੋਂ ਹੀ ਪਿੰਡ ਦੀ ਜਿਹੜੀ ਹੈ ਜਿਹੜੀ ਜ਼ਰੂਰਤਾਂ ਸੀ ਉਹ ਪੂਰੀਆਂ ਹੁੰਦੀਆਂ ਰਹੀਆਂ।
ਹਾਂਜੀ, ਬਾਹਰੋਂ ਆਉਂਦੀਆਂ ਰਹੀਆਂ, ਬਾਹਰੋਂ ਸਾਰਾ ਕੁਝ ਪੱਕਾ ਵੀ ਰਾਸ਼ਨ ਆਉਂਦਾ ਰਿਹਾ ਜੇ, ਕੱਚਾ ਵੀ ਆਉਂਦਾ ਰਿਹਾ ਜੇ, ਮੋਮਬੱਤੀਆਂ ਤੀਕਰ, ਡੱਬੀਆਂ ਤੀਕਰ ਆਉਂਦਾ ਰਿਹਾ ਜੇ।
ਕਿੰਨਾ ਕਿੰਨਾ ਪਾਣੀ ਤੇ ਕੀ ਫਿਰ ਜਿਹੜੀ ਬੋਟਾਂ ਚੱਲਦੀ ਰਹੀ ਜਾਂ ਟਰੈਕਟਰ ਤੇ ਜਿਹੜੇ ਇੱਥੇ ਆਉਂਦੇ ਰਿਹਾ ਪਹੁੰਚ?
ਉਹ ਬੇੜੀ ਤੇ ਆਉਂਦਾ ਰਿਹਾ ਜੇ, ਟਰੈਕਟਰ ਤੇ ਬੇੜੀ ਤੇ, ਟਰੈਕਟਰ ਟਰਾਲੀ ਪਿੱਛੇ ਖਲੋਂਦਾ ਰਿਹਾ ਜੇ ਸੜਕ ਤੇ, ਤੇ ਅੱਗੇ ਬੇੜੀ ਤੇ ਆਉਂਦੇ ਰਹੇ ਨੇ, ਉਹ ਫਿਰ ਵੰਡ ਕੇ ਜਾਂਦੇ ਰਹੇ।
ਕਿੰਨੇ ਦਿਨ ਤੱਕ ਪਾਣੀ ਮੌਜੂਦ ਰਿਹਾ ਤੇ ਕਿੰਨੇ ਦਿਨ ਉਹ ਬੇੜੀਆਂ ਚੱਲਦੀ ਰਹੀਆਂ?
ਉਹ ਕੋਈ 10 ਕੁ ਦਿਨ ਲੱਗ ਹੀ ਗਏ ਨੇ ਤੇ ਉਸ ਤਰ੍ਹਾਂ ਚਲੋ ਬਾਅਦ ਚ ਪਾਣੀ ਲੱਥ ਗਿਆ, ਫਿਰ ਸਾਨੂੰ ਸੁੱਕਾ ਰਾਸ਼ਨ ਆਉਣ ਲੱਗ ਪਿਆ, ਫਿਰ ਅਸੀਂ ਸੁੱਕਾ ਖਾਣ ਲੱਗ ਪਏ।
ਹੁਣ ਕਿਸ ਤਰ੍ਹਾਂ ਦੀ ਮਦਦ ਇਸ ਮਾਤਾ ਦੀ ਜਿਹੜੀ ਤੁਸੀਂ ਚਾਹੁੰਦੇ ਹੋ?
ਇਹ ਮਾਤਾ ਦੀ ਇਹ ਹੈ ਵੀ ਇਹਦੇ ਕੋਠੇ ਤੇ ਥੋੜੀ ਜਿਹੀ ਛੱਤ ਪੈ ਜੇ ਨਾ ਤੇ ਇੰਨੀ ਬੜੀ ਆ, ਇੰਨੀ ਕੀ ਪੈ ਜੇ ਇੰਨੀ ਬੜੀ ਆ, ਕਿਉਂਕਿ ਇਹਦੇ ਕੋਲ ਹੁਣ ਮਿੱਟੀ ਲੱਗਦੀ ਨਹੀਂ, ਬਾਲੇ ਇਹਦੇ ਕੋਲ ਪੈਂਦੇ ਨਹੀਂ, ਤਾਂ ਚਲੋ ਕੋਠੇ ਤੇ ਛੱਤ ਪੈ ਜਾਵੇ ਤੇ ਇੰਨੀ ਬੜੀ ਆ।
ਜਿੰਨੀਆਂ ਮਤਲਬ ਸਰਕਾਰੀ ਇੰਨੀਆਂ ਗ੍ਰਾਂਟਾਂ ਨੇ ਜਾਂ ਹੜ੍ਹ ਪ੍ਰਭਾਵਿਤ ਜਿਹੜੇ ਮਤਲਬ ਜਿਹੜੇ ਘਰ ਪ੍ਰਭਾਵਿਤ ਹੋਏ ਨੇ, ਉਹਨਾਂ ਲਈ ਇੰਨੀਆਂ ਫਾਈਲਾਂ ਭਰੀ ਜਾਂਦੀਆਂ, ਉਹ ਭਰੀ ਨਹੀਂ?
ਭਰੀ ਹੋਈ ਜੀ ਇੱਕ। ਹਾਂਜੀ, ਪਤਾ ਨਹੀਂ ਹੁਣ ਵੀ ਜਾਂ ਉਹ ਨਿਕਲਦੀ ਆ ਕਿ ਜਾਂ ਨਹੀਂ ਨਿਕਲਦੀ। ਇੱਥੋਂ ਲਿਖ ਕੇ ਲੈ ਗਏ ਨੇ, ਝੂਠ ਕਿਉਂ ਮਾਰਨਾ ਵੀ ਮੋਨੂ ਸਰਪੰਚ ਆ, ਉਹਨੇ ਇੱਥੋਂ ਲਿਖ ਕੇ ਲੈ ਗਿਆ ਵਾ, ਅੱਗੇ ਪਰਮਾਤਮਾ ਜਾਣੇ ਵੀ ਜਾਂ ਨਿਕਲਦੀ ਜਾਂ ਨਹੀਂ ਨਿਕਲਦੀ।
ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਹੈ ਜੇ ਕਿਸੇ ਦਾਨੀ ਸੱਜਣ ਨੇ ਮਾਤਾ ਤੱਕ ਪਹੁੰਚ ਕਰਨੀ ਹੈ?
ਹਾਂਜੀ।
ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਹੈ ਜੇ ਕਿਸੇ ਦਾਨੀ ਸੱਜਣ ਨੇ ਮਾਤਾ ਤੱਕ ਪਹੁੰਚ ਕਰਨੀ ਹੈ?
ਹੁਣ ਜ਼ਿਲ੍ਹਾ ਤੇ ਗੁਰਦਾਸਪੁਰ ਹੀ ਜੇ।
ਪਿੰਡ ਕਿਹੜਾ?
ਪਿੰਡ ਕਾਦੀਆਂ ਗੁੱਜਰਾਂ ਦੀਆਂ। ਹਾਂਜੀ।
ਕੀ ਮਦਦ ਚਾਹੁੰਦੇ ਜੋ ਜਿਹੜੇ ਦਾਨੀ ਸੱਜਣ ਨੇ, ਕੀ ਲੋੜਵੰਦ ਮਾਤਾ ਦੀ ਆ ਕੇ ਮਦਦ ਕਰੀ ਜ਼ੀਰੋ ਫੀਲਡ ਦੇਖਣ।
ਕੀ ਹੁਣ ਦੱਸਾਂ ਮੈਂ।
ਸੋ ਇਹ ਸਨ ਕੁਝ ਪਿੰਡ ਦੇ ਲੋਕ ਜਿਨ੍ਹਾਂ ਨੇ ਸਾਰੀ ਗੱਲਬਾਤ ਮਾਤਾ ਦੀ ਦੱਸੀ। ਸੋ ਮਾਤਾ ਜੀ ਵੀ ਸਾਡੇ ਲਾਗੇ ਨੇ, ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਮਾਤਾ ਜੀ ਨੂੰ ਉੱਚਾ ਸੁਣਦਾ ਫਿਰ ਵੀ ਕੋਸ਼ਿਸ਼ ਕਰਕੇ ਦੇਖਦੇ ਹਾਂ। ਹਾਂਜੀ ਮਾਤਾ ਜੀ।
ਅੱਖਾਂ।
ਮਾਤਾ ਜੀ, ਇਹ ਫੋਟੋ ਕਿਸ ਦੀ ਹੈ?
ਹਾਂ, ਇਹ ਮੇਰਾ ਬੱਚਾ ਮੇਰੇ ਨਾਲ ਸੀ, ਕੁਆਰਾ ਸੀ, ਉਹ ਸਵਰਗਵਾਸ ਹੋ ਗਿਆ ਜੇ। ਤੇ ਹੁਣ ਮੈਨੂੰ ਸਾਥ ਕੋਈ ਨਹੀਂ ਮੇਰਾ ਬੱਚਾ ਦਿੰਦਾ। ਤੇ ਆਪਣੀ ਮੈਂ ਪਕਾਉਣੀ ਤੇ ਆਪਣੀ ਮੈਂ ਖਾਣੀ ਆ। ਤੇ ਮੀਂਹ ਦੇ ਵਿੱਚ ਮੇਰਾ ਲੀੜਾ ਕੱਪੜਾ ਵੀ ਬਹੁਤ ਖਰਾਬ ਹੋਇਆ ਤੇ ਮੇਰੇ ਭਾਂਡੇ ਵੀ ਥੋੜ੍ਹੇ ਜਿਹੇ ਰੁੜ ਗਏ। ਬਹੁਤ ਮੰਦਾ ਹਾਲ ਆ। ਮੈਂ ਤੇ ਉਹਦੇ ਹੌਕੇ ਦੇ ਨਾਲ ਹੀ ਬਿਮਾਰ ਹੋਈ ਆ। ਮੇਰਾ ਬਹੁਤ ਬੁਰਾ ਹਾਲ ਜੇ ਤੇ ਮੇਰਾ ਕੋਈ ਗਰੀਬਣੀ ਦਾ ਸੋਚੋ।
ਮਾਤਾ, ਕਿ ਪਿੰਡ ਵਾਲਿਆਂ ਨੇ ਮਦਦ ਨਹੀਂ ਕੀਤੀ ਕਦੀ?
ਹਾਂ, ਹੈਂ?
ਪਿੰਡ ਵਾਲਿਆਂ ਨੇ ਕਿਸੇ ਨੇ ਮਦਦ ਨਹੀਂ ਕੀਤੀ ਕਦੀ?
ਨਾ, ਪਿੰਡ ਵਾਲੇ ਜੋ ਕਦੇ ਹਾਰੀ ਛਾਉਣੀ ਹੈ ਵਾ, ਕਦੇ ਪੱਕਾ ਲੈ ਆਵਾਂ ਤੇ ਲਿਆ ਕੇ ਖਾ ਲੈਂਦੇ ਆ।
ਮਾਤਾ, ਕੇ ਰਿਸ਼ਤੇਦਾਰ ਨੇ ਕਦੀ ਪਹੁੰਚ ਕੀਤੀ?
ਹਾਂ, ਪੱਕਾ ਦਿੰਦੇ ਨੇ ਥੋੜਾ ਬਹੁਤ।
ਮਾਤਾ, ਕੇ ਰਿਸ਼ਤੇਦਾਰ ਨੇ ਪਹੁੰਚ ਨਹੀਂ ਕੀਤੀ ਕਦੀ?
ਨਹੀਂ ਪਿੰਡ ਲੱਗਦਾ।
ਰਿਸ਼ਤੇਦਾਰ ਭੈਣਾਂ ਹੀ ਮਰ ਗਈਆਂ ਚਾਰੇ।
ਹੈਂ?
ਭੈਣਾਂ।
ਸੋ।